ਸਭ ਤੋਂ ਪਹਿਲਾਂ ਤਾਂ ਮੈਂ ਧਾਲੀਵਾਲ ਸਾਹਿਬ, ਜਿਹੜਾ ਜਿਹੜੀ ਇਸ ਸਮੇਂ ਸਿਚੁਏਸ਼ਨ ਹੈ ਡੱਲੇਵਾਲ ਸਾਹਿਬ ਦੀ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਉਹਨਾਂ ਨੂੰ ਸਿਹਤਯਾਬੀ ਬਖਸ਼ਣ ਔਰ ਉਹਨਾਂ ਦੀ ਜਥੇਬੰਦੀ ਨੂੰ ਵੀ ਅਪੀਲ ਕਰਦਾ ਕਿ ਜਿਹੜਾ ਹੈਗਾ ਸੰਘਰਸ਼ ਦੇ ਰਸਤੇ ਹੋਰ ਬਥੇਰੇ ਨੇ ਔਰ ਜਿਹੜਾ ਇਹ ਐਮਐਸਪੀ ਤੇ ਗੱਲਬਾਤ ਹੈ, ਇਹ ਉਹਨਾਂ ਦੀ ਸਿਹਤ ਕਾਮਯਾਬ ਹੋਣ ਤੋਂ ਬਾਅਦ ਗੱਲਬਾਤ ਨਾਲ ਮਸਲੇ ਹੱਲ ਹੋਣੇ ਆ। ਇਹ ਜਿੱਦ ਨਾਲ ਕੋਈ ਐ ਨਹੀਂ ਹੈਗਾ ਕਿ ਰੋਟੀ ਦਾ ਕੋਈ ਟੋਕਾ ਜਿਹੜਾ ਚੱਕ ਕੇ ਹੋ ਜਾਣਾ।
ਬਾਕੀ ਰਾਹ ਰਸਤੇ ਸੀ ਨਾ ਜੀ, ਉਹ ਉਹ ਰਸਤੇ ਕਹਿੰਦੇ ਕੰਮ ਨਹੀਂ ਆਏ ਹੈਗੇ। ਅਖੀਰ ਕਹਿੰਦੇ ਵੀ ਇਸੇ ਕਰਕੇ ਅੱਕ ਚੱਬਣਾ ਪਿਆ ਵੀ ਹੁਣ ਤਾਂ ਰਾਹ ਇਹੀ ਬਾਕੀ ਰਹਿ ਗਿਆ।
ਹਾਂ, ਚਲੋ ਮੈਂ ਆਪਦੀ ਗੱਲ ਰੱਖਦਾ ਜੀ, ਕਿਉਂਕਿ ਉਹਨਾਂ ਦੇ ਤਾਂ ਸਵਾਲਾਂ ਦੇ ਜਵਾਬ ਉਹਨਾਂ ਦੇ ਸਾਥੀਆਂ ਨੇ ਦੇਤੇ ਹੈਗੇ ਆ। ਉਹ ਸਾਰਿਆਂ ਨੇ ਹੀ ਇਸ ਗੱਲ ਨੂੰ ਜਿਹੜਾ ਹੈਗਾ ਉਹਨਾਂ ਨੇ ਬੇਨਤੀ ਕੀਤੀ ਹੈ, ਉਗਰਾਹਾਂ ਸਾਹਿਬ ਨੇ ਬੇਨਤੀ ਕੀਤੀ ਹੈ, ਦੂਜਿਆਂ ਨੇ ਵੀ ਕੀਤੀ ਹੈ ਔਰ ਸਭ ਨੇ ਇਹ ਗੱਲ ਕਹਿਤੀ ਹੈ, ਕਿਉਂਕਿ ਇਹ ਚੀਜ਼ਾਂ ਸਾਨੂੰ ਪਹਿਲਾਂ ਤਾਂ ਦੇਖਣੀਆਂ ਇਹ ਬਣਦੀਆਂ ਕਿ ਜਦੋਂ ਸਰਕਾਰ ਆਉਂਦੀ ਹੈ, ਜਿਵੇਂ ਪਹਿਲਾਂ ਆਈ ਸੀ, ਉਹਨਾਂ ਨੇ ਆ ਕੇ ਆਖਿਆ ਕਿ ਤੁਸੀਂ ਭਾਈ ਪੰਜ ਫਸਲਾਂ ਦੀ ਲੈ ਲਓ, ਉਹਦੇ ਸੰਘਰਸ਼ ਕਰਨਾ ਚੁਣਿਆ, ਉਹਦੇ ਸਰਕਾਰ ਨਾਲ ਅੱਗੇ ਗੱਲਬਾਤ ਖੋਲਣੀ ਨਹੀਂ ਆਪਾਂ ਚੁਣੀ। ਦੁਬਾਰੇ ਫੇਰ ਸਰਕਾਰ ਆਜੂ ਤਾਂ ਫੇਰ ਉਹਦੇ ਨਾਲ ਗੱਲਬਾਤ ਹੀ ਹੋਣੀ ਹੈ ਔਰ ਉਹ ਗੱਲਬਾਤ ਜਿਹੜੀ ਹੈਗੀ ਹੈ ਉਹਦੇ ਨਾਲ ਕਰਨ ਲਈ ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਹੈ ਔਰ ਉਹ ਸਿਹਤਯਾਬ ਹੋਣਗੇ ਤਾਂ ਆਪਾਂ ਅੱਗੇ ਗੱਲ ਕਰ ਸਕਾਂਗੇ। ਉਹਨਾਂ ਦਾ ਜਿਹੜਾ ਸੰਘਰਸ਼ ਲਈ ਜਿੰਨਾ ਉਹਨਾਂ ਨੇ ਕਰ ਲਿਆ ਮੇਰੇ ਖਿਆਲ 'ਚ ਬਹੁਤ ਹੈ। ਹੁਣ ਇਸ ਟਾਈਮ ਉਹਨਾਂ ਦੀ ਜਥੇਬੰਦੀ ਨੂੰ ਇਹ ਕਹਿਣਾ ਬਣਦਾ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਨੇ ਬੜੀ ਚਿੰਤਾ ਕੀਤੀ ਹੈ। ਮੈਨੂੰ ਥੋੜਾ ਜਿਹਾ ਗਿਲਾ ਵੀ ਹੈ ਤੁਹਾਡੇ ਨਾਲ, ਤੁਹਾਡਾ ਜਿਹੜਾ ਇਹ ਬੁਲੇਟਿਨ ਹੈ ਇਹਦੇ ਚੋਂ ਇੱਕ ਸਵਾਲ ਗਾਇਬ ਹੈ ਕਿ ਜਿਹੜਾ ਹੈਗਾ ਡੱਲੇਵਾਲ ਸਾਹਿਬ ਦੀ ਸਿਹਤ ਦੇ ਉੱਤੇ ਕਿੰਤੂ ਕੀਤਾ ਜਿਹੜਾ ਮਾਣਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ, ਉਹ ਤੁਸੀਂ ਇਹਦੇ ਚੋਂ ਮਨਫੀ ਕਰਤਾ। ਅਸੀਂ ਇਸ ਗੱਲੋਂ ਬੜੇ ਚਿੰਤਤ ਹੈ ਕਿ ਕੌਣ ਲੋਕ ਹੈ ਜਿਹੜੇ ਉਹਨਾਂ ਦੇ ਬਿਨਾਂ ਟੈਸਟਾਂ ਤੋਂ ਬੁਲੇਟਿਨ ਜਾਰੀ ਕਰੀ ਜਾਂਦੇ ਆ, ਉਹ ਕਿਹੜੇ ਪ੍ਰਾਈਵੇਟ ਲੋਕ ਆ ਜਿਹੜੇ ਉੱਥੇ ਬੈਠੇ ਆ, ਉਹ ਕੋਈ ਵੀ ਚੰਦ ਚੜਾ ਸਕਦੇ ਆ, ਉਹ ਕੁਝ ਵੀ ਕਰ ਸਕਦੇ ਆ। ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ, ਮਾਣਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਠਹਿਰਾਇਆ, ਕੋਈ ਭਾਜਪਾ ਨੇ ਨਹੀਂ ਠਹਿਰਾਇਆ, ਕੁਝ ਅਸੀਂ ਨਹੀਂ ਠਹਿਰਾਇਆ। ਸੋ ਇਸ ਤਰ੍ਹਾਂ ਦੇ ਸਾਰੇ ਲੋਕ ਹੀ ਗਿਰਝਾਂ ਨੇ ਜਿਹੜੇ ਗੈਰ ਵਾਜਬ ਕੰਮ ਕਰ ਰਹੇ ਆ, ਗੈਰ ਕਾਨੂੰਨੀ ਕੰਮ ਕਰ ਰਹੇ ਆ। ਦੇਖੋ, ਡੱਲੇਵਾਲ ਸਾਹਿਬ ਦੀ ਜਾਨ ਦੇਸ਼ ਲਈ, ਕਿਸਾਨੀ ਲਈ ਬੇਸ਼ਕੀਮਤੀ ਹੈ। ਜੇ ਉਹ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਚਾਹਣ ਵਾਲੇ ਬੈਠੇ ਆ, ਉਹ ਸਾਰੀਆਂ ਚੀਜ਼ਾਂ ਦਾ ਖਿਆਲ ਪੰਜਾਬ ਸਰਕਾਰ ਦਾ ਕਰਨਾ ਬਣਦਾ। ਔਰ ਜਿਹੜੇ ਲੋਕ ਆ ਉੱਥੋਂ ਫੋਟੋਆਂ ਖਿਚਾ ਕੇ ਮੁੜ ਰਹੇ ਆ ਤੇ ਕਹਿ ਕੇ ਕੇਂਦਰ ਸਰਕਾਰ ਨੂੰ ਵਾਪਸ ਆ ਜਾਂਦੇ ਆ, ਚਲੋ ਜੀ ਹੋ ਗਿਆ ਕੰਮ, ਆਪਾਂ ਚੱਲੀਏ ਘਰਾਂ ਨੂੰ, ਸਾਡਾ ਤਾਂ ਸ਼ੋਅ ਖਤਮ ਹੋ ਗਿਆ। ਉਹਨਾਂ ਬਾਰੇ ਗੱਲ ਕੀਤੀ ਅੱਜ ਜਾਖੜ ਸਾਹਿਬ ਨੇ, ਮੇਰੇ ਖਿਆਲ 'ਚ ਦ੍ਰਿੜਤਾ ਨਾਲ ਇਹ ਕੋਈ ਦਲੇਰਾਨਾ ਆਗੂ ਐਡੀ ਵੱਡੀ ਗੱਲ ਕਰ ਸਕਦਾ ਹੈ ਜਿਹੜੀ ਗੱਲ ਜਾਖੜ ਸਾਹਿਬ ਨੇ ਰੱਖੀ ਹੈ, ਔਰ ਸਾਰਿਆਂ ਨੂੰ ਤਕੀਦ ਵੀ ਕੀਤੀ ਹੈ ਇਹਨਾਂ ਨੂੰ ਕਿ ਤੁਸੀਂ ਜ਼ਿਆਦਾ ਕੁਝ ਕਰੋ। ਉਹਦੇ ਦਾ ਨਾ ਅਸੀਂ ਤਾਂ ਨਾਲ ਦਾ ਸੂਬਾ ਹਰਿਆਣਾ ਨੋਟੀਫਿਕੇਸ਼ਨ ਜਾਰੀ ਕਰਤਾ ਚੌਵੀ ਫਸਲਾਂ ਦੀ, ਅਸੀਂ ਤਾਂ ਦੇ ਕੇ ਤੇਈਆਂ ਦੀ ਛੱਡੋ ਚੌਵੀਆਂ ਦੀ ਕਰਤਾ ਨੋਟੀਫਿਕੇਸ਼ਨ, ਔਰ ਚੌਦਾਂ ਦੀ ਦੇ ਕੇ ਦਿਖਾਈ ਹੈ, ਸਾਢੇ ਅੱਠ ਸੌ ਕਰੋੜ ਦਾ ਬੀਮਾ ਦੇ ਕੇ ਦਿਖਾਤਾ। ਉਹ ਤੁਸੀਂ ਕੋਸ਼ਿਸ਼ਾਂ ਕਰਦੇ ਹੋ, ਫਿਰ ਉਸ ਤੋਂ ਅੱਗੇ ਜੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅੱਜ ਸਮਾਂ ਇਸ ਤਰ੍ਹਾਂ ਦਾ ਨਹੀਂ ਹੈ, ਆਪਾਂ ਅੱਜ ਜਿਹੜਾ ਇੱਕ ਮਹਾਨ ਆਗੂ ਦਾ ਜਿਹੜਾ ਉਹਦੀ ਸਿਹਤ ਲਈ ਚਿੰਤਤ ਆ, ਉਸ ਚਿੰਤਾ ਤੇ ਗੱਲ ਕਰਨੀ ਹੈ।
ਅਗਲੀ ਗੱਲ ਇਹ ਹੈ ਕੁਲਦੀਪ ਜੀ, ਕੀ ਡੱਲੇਵਾਲ ਹੋਰਾਂ ਦਾ ਮਰਨ ਵਰਤ ਤੇ ਬੈਠਣਾ ਸਹੀ ਹੈ ਜਾਂ ਗਲਤ ਹੈ?
ਤੇ ਦੇਖੋ, ਸਹੀ ਗਲਤ ਤਾਂ ਉਹਨਾਂ ਦੀ ਜਥੇਬੰਦੀ ਦਾ ਤੇ ਜਿਹੜੀਆਂ ਬਾਕੀ ਜਥੇਬੰਦੀਆਂ।
ਨਹੀਂ, ਬੀਜੇਪੀ ਕੀ ਸੋਚਦੀ ਹੈ? ਮਤਲਬ ਅੱਜ ਜੋ ਜਾਖੜ ਸਾਹਿਬ ਹੋਰਾਂ ਨੇ ਗੱਲ ਕਹੀ ਹੈ, ਮੈਂ ਉਸ ਕਰਕੇ ਤੁਹਾਡੇ ਤੋਂ ਸਵਾਲ ਪੁੱਛਿਆ।
ਦੇਖੋ, ਭਾਜਪਾ ਜਿਹੜਾ ਅੱਜ ਜਾਖੜ ਸਾਹਿਬ ਨੇ ਗੱਲ ਰੱਖੀ ਹੈ, ਉਹਨਾਂ ਨੇ ਸਾਰੀ ਮਾਨਯੋਗ ਸੁਪਰੀਮ ਕੋਰਟ ਦੀ ਐਨਲਾਈਟਨਮੈਂਟ 'ਚ ਰੱਖੀ ਹੈ, ਔਰ ਉਹਨਾਂ ਨੇ ਇੱਥੋਂ ਤੱਕ ਵੀ ਗੱਲ ਕਹੀ ਕਿ ਤੁਹਾਨੂੰ ਅੱਜ ਦੇਸ਼ ਦਾ ਸੁਪਰੀਮ ਕੋਰਟ ਅੱਜ ਤੱਕ ਕਿਸੇ ਵੀ ਜਿਹੜੇ ਬੰਦੇ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਨੂੰ ਰੈਕੋਗਨੀਸ਼ਨ ਨਹੀਂ ਮਿਲੀ ਇੰਨੀ ਕਿ ਦੇਸ਼ ਦਾ ਸੁਪਰੀਮ ਕੋਰਟ ਕਵੇ ਕਿ ਤੁਸੀਂ ਛੱਡੋ ਜੀ, ਅਸੀਂ ਇੰਟਰਵੀਨ ਕਰਦੇ ਹਾਂ। ਤੋ ਇਹ ਬਹੁਤ ਵੱਡੀ ਜਿਹੜੀ ਹੈਗੀ ਉਹਨਾਂ ਦੀ ਪ੍ਰਾਪਤੀ ਹੈ ਔਰ ਇਸ ਪ੍ਰਾਪਤੀ ਨੂੰ ਬੀਜੇਪੀ ਰੈਕੋਗਨਾਈਜ਼ ਵੀ ਕਰਦੀ ਹੈ ਤੇ ਔਰ ਉਸ ਤੇ ਅੱਗੇ ਗੱਲ ਜਿਹੜੀ ਹੈਗੀ ਉਹ ਰੱਖ ਸਕਦੇ ਆ ਆਪਦੀ, ਪਰ ਉਹਨਾਂ ਸਾਰੀਆਂ ਗੱਲਾਂ ਚੋਂ ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਰੱਖੀ ਹੈ ਗੱਲ, ਉਹ ਵੱਡੀ ਗੱਲ ਹੈ ਉਹਨਾਂ ਦੀ ਸਿਹਤ। ਪਹਿਲਾਂ ਸਿਹਤ ਤਾਂ ਸੁਰੱਖਿਅਤ ਕਰੀਏ ਨਾ। ਉੱਥੇ ਮਤਲਬ ਮੌਸਮ ਬੁਰੇ ਹਾਲ ਆ, ਉਹਨਾਂ ਨੂੰ ਆਈਸੀਯੂ ਦੀ ਜ਼ਰੂਰਤ ਹੈ। ਜੇ ਉਹ ਆਪਦਾ ਕੰਟੀਨਿਊ ਵੀ ਕਰ ਰਹੇ ਆ ਸੰਘਰਸ਼ ਤਾਂ ਉਹ ਪ੍ਰੋਪਰ ਡਾਕਟਰਾਂ ਦੀ ਦੇਖ ਰੇਖ ਚ ਹੋਣਾ ਚਾਹੀਦਾ। ਤਾਂ ਪੰਜਾਬ ਸਰਕਾਰ ਨੂੰ ਜਿਹੜੇ ਸਾਡੇ ਸਿਹਤ ਮੰਤਰੀ ਜਿਹੜੇ ਪਹਿਲਾਂ ਜਾ ਕੇ ਬਹਿੰਦੇ ਹੁੰਦੇ ਸੀਗੇ ਉੱਥੇ, ਤੁਹਾਡੇ ਧਿਆਨ ਚ ਹੋਣਾ, ਤੁਸੀਂ ਤਾਂ ਕਵਰ ਕੀਤਾ ਨਵਜੋਤ ਜੀ ਸਾਰਾ ਕੁਝ, ਇਹਨਾਂ ਨੂੰ ਗੱਦੀ ਇਸ ਗੱਲ 'ਚ ਮਿਲੀ ਹੈ, ਜਾਂ ਤਾਂ ਚੁਟਕੀਆਂ ਮਾਰਨ 'ਚ ਮਿਲ ਗਈ ਤੇ ਜਾਂ ਉੱਥੇ ਜਿਹੜੇ ਇਹਨਾਂ ਨੇ ਡਰਾਮੇ ਕੀਤੇ ਆ। ਅੱਜ ਕਿੱਧਰ ਗਏ? ਅੱਜ ਅੱਜ ਜਿਹੜੇ ਸਿਹਤ ਮੰਤਰੀ ਬਹਿ ਨਹੀਂ ਸਕਦੇ ਉੱਥੇ। ਤੋਂ ਇਹ ਸਾਰੀਆਂ ਚੀਜ਼ਾਂ ਮਾਨਯੋਗ ਸੁਪਰੀਮ ਕੋਰਟ ਨੇ ਲਿਆਂਦੀਆਂ ਤੇ ਮੈਨੂੰ ਲੱਗਦਾ ਉਹ ਮੀਡੀਆ ਨੂੰ ਵੀ ਉਹਦੇ ਤੇ ਗੱਲ ਕਰਨੀ ਬਣਦੀ ਹੈ ਔਰ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਬਣਦਾ ਕਿ ਭਾਈ ਤੁਹਾਨੂੰ ਐਮਐਲਏ ਕਿਸ ਗੱਲ ਦੇ ਦੇਤੇ ਆ? ਹਰਿਆਣੇ ਨੇ ਤਾਂ ਦੇ ਕੇ ਦਿਖਾਤੀ ਐਮਐਸਪੀ, ਤੁਸੀਂ ਕਿਉਂ ਨਹੀਂ ਦੇ ਰਹੇ? ਤੁਸੀਂ ਕਿਉਂ ਇੱਕ ਆਗੂ ਨੂੰ ਜਿਹੜਾ ਹੈਗਾ ਸੂਲੀ ਤੇ ਟੰਗਿਆ ਹੋਇਆ? ਤੁਸੀਂ ਕੱਲ ਨੂੰ ਨੋਟੀਫਿਕੇਸ਼ਨ ਜਾਰੀ ਕਰੋ ਭਾਈ, ਤੁਹਾਨੂੰ ਵੋਟਾਂ ਪਾਈਆਂ, ਆਪਾਂ ਕੰਮ ਖਤਮ ਕਰੀਏ। ਜਿਹੜੀ ਬੱਬੀ ਬਾਦਲ ਜੀ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਐਸੇ ਬੁਲਾਰਿਆਂ 'ਚ ਗਿਣਦਾ ਜਿਹੜੇ ਆਪਦੀ ਗੱਲ ਨੂੰ ਬਹੁਤ ਅੱਛੇ ਸ਼ਬਦਾਂ 'ਚ ਜਿਹੜਾ ਇਹ ਵਿਰੋਧ ਜਤਾ ਜਾਂਦੇ ਨੇ। ਹੁਣ ਉਹਨਾਂ ਦਾ ਠੀਕ ਹੈ, ਜਿਹੜੀ ਜਿੰਨੀਆਂ ਆਪਾਂ ਉਹਨਾਂ ਨੂੰ ਸਵਾਲ ਪੁੱਛੇ ਤੁਹਾਡੇ ਸਾਹਮਣੇ, ਤੁਹਾਡੇ ਦਰਸ਼ਕ ਸੁਣ ਰਹੇ ਆ, ਉਹ ਸਾਰਿਆਂ ਤੋਂ ਕਿਨਾਰਾ ਕਰ ਗਏ ਬੱਬੀ ਬਾਦਲ ਜੀ। ਆ ਬੁਲੇਟਿਨ ਵਾਲੀ ਗੱਲ ਤੋਂ ਵੀ ਕਿੱਡਾ ਵੱਡਾ ਫੇਲੀਅਰ ਹੈ, ਇੱਕ ਪ੍ਰਾਈਵੇਟ ਡਾਕਟਰ ਜਿਹੜਾ ਹੈਗਾ ਉੱਥੇ ਬੈਠ ਕੇ ਉਹਨਾਂ ਦਾ ਉਹ ਕਰ ਰਿਹਾ ਤੇ ਸਰਕਾਰੀ ਡਾਕਟਰ ਤੇ ਸਰਕਾਰੀ ਮੰਤਰੀ ਜਿਹੜਾ ਧਰਨਿਆਂ ਕਰਕੇ ਬਣਿਆ, ਉਹ ਜਿਹਨੇ ਦੁਹਾਈ ਪਾਈ ਸੀ ਮੈਂ ਕਿਸਾਨਾਂ ਦੇ ਨਾਲ ਹੈ, ਉੱਥੇ ਹੈ ਹੀ ਨਹੀਂ। ਔਰ ਮਾਨਯੋਗ ਸੁਪਰੀਮ ਕੋਰਟ ਕਹਿ ਰਹੇ ਆ ਕਿ ਬਿਨਾਂ ਟੈਸਟਾਂ ਤੋਂ ਬੁਲੇਟਿਨ ਕਿਵੇਂ ਜਾਰੀ ਹੋ ਗਿਆ? ਤਾਂ ਸਿਹਤ ਤੇ ਚਿੰਤਾ ਬਹੁਤ ਵੱਡਾ ਸਵਾਲ ਹੈ ਤੇ ਇਹੀ ਤਾਂ ਕੀਤਾ ਅੱਜ। ਮੈਨੂੰ ਹੁਣ ਤੁਸੀਂ ਦੱਸੋ ਕੌਣ ਗਿਰਜਾ ਨੇ ਇਹ? ਕੀ ਇਹ ਗਿਰਜਾ ਨਹੀਂ ਮਾਸ ਖਾਣੀਆਂ?
ਨਾ ਕਿਹਾ ਜਾਵੇ, ਨਾ ਕਹਿਣ ਜਾਖੜ ਸਾਹਿਬ, ਜਿਨ੍ਹਾਂ ਨੇ ਮਰਨ ਵਾਸਤੇ ਛੱਡਤਾ। ਉਹ ਯਾਰ ਜੇ ਉਹਨਾਂ ਨੇ ਮਰਨ ਵਰਤ ਰੱਖਿਆ, ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨਾਂ ਦੀ ਸਿਹਤ ਦੀ ਜਾਂਚ ਹੀ ਨਹੀਂ ਕਰਨੀ, ਪ੍ਰੋਪਰ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਨਹੀਂ ਦੇਣੀ, ਪ੍ਰੋਪਰ ਉੱਥੇ ਸਾਰਾ ਕੁਝ ਨਹੀਂ ਪ੍ਰੋਵਾਈਡ ਕਰਨਾ। ਤੁਸੀਂ ਉੱਥੇ ਪੰਜਾਬ 'ਚ ਬੈਠੇ, ਤੁਹਾਡਾ ਫਰਜ਼ ਬਣਦਾ, ਤੁਸੀਂ ਐਮਐਸਪੀ ਤਾਂ ਕੀ ਦੇਣੀ ਸੀ, ਤੁਸੀਂ ਇਸ ਗੱਲ ਤੋਂ ਹੀ ਭੱਜ ਗਏ। ਔਰ ਮੈਂ ਇਸ ਗੱਲੋਂ ਬੜਾ ਹੈਰਾਨ ਹਾਂ ਮਤਲਬ ਸਾਰੇ ਮੀਡੀਆ ਤੋਂ, ਪੰਜਾਬ ਦੇ ਤੋਂ। ਉਹ ਇਹਨਾਂ ਨੂੰ ਪੁੱਛ ਤਾਂ ਲਓ ਵੀ ਉਧਰ ਤੁਸੀਂ ਐਡੀ ਠੱਗੀ ਕਿਉਂ ਮਾਰੀ, ਤੁਹਾਨੂੰ ਪਚਾਨਵੇਂ ਐਮਐਲਏ ਕਿਵੇਂ ਦੇਤੇ? ਉਹ ਪੰਜਾਬ 'ਚ ਐਡਾ ਵੱਡਾ ਧੋਖਾ ਕੀਤਾ ਇਹਨਾਂ ਨੇ। ਔਰ ਜਿਹੜੀ ਇਹ ਸਾਡੀ ਚਿੱਠੀ ਦੀ ਗੱਲ ਕਰੀ ਜਾਂਦੇ, ਮੰਗੀਆਂ ਹੋਈਆਂ ਮੰਨਾਂ ਮੰਗੀਆਂ, ਅਸੀਂ ਨਾ ਕਦੋਂ ਕੀਤੀ ਹੈ ਬਈ? ਅਸੀਂ ਉਸ ਲੈਵਲ ਤੇ ਕੰਮ ਕਰ ਰਹੇ ਹਾਂ। ਹਰਿਆਣੇ ਨੂੰ ਅਸੀਂ ਸੂਬਾ ਬਣਾ ਕੇ ਦਿਖਾਤਾ ਜਿਹੜਾ ਦੇ ਰਿਹਾ ਆਪਦੇ ਤਰੀਕੇ ਨਾਲ। ਪੰਜਾਬ ਦੇ ਵਿੱਚ ਤੁਹਾਡੇ ਕੋਲੇ ਪਚਾਸੀ ਹਜ਼ਾਰ ਕਰੋੜ ਦਾ ਅਸੀਂ ਜਿਹੜਾ ਹੈਗਾ ਮਾਲ ਖਰੀਦ ਰਹੇ ਹਾਂ ਸਾਰਾ, ਫੇਰ ਵੀ ਖੁਦਕੁਸ਼ੀਆਂ ਹੋ ਰਹੀਆਂ ਪੰਜਾਬ 'ਚ। ਤਾਂ ਜਿਹੜੀ ਜਵਾ ਇਹ ਮਾਡਲ ਬਣਨਾ, ਹੌਲੀ ਹੌਲੀ ਬਣਨਾ, ਇੱਕੋ ਦਮ ਤਾਂ ਰਾਤ ਨੂੰ ਕੁਝ ਨਹੀਂ ਹੋਣਾ ਸਾਰੇ ਦੇਸ਼ ਦੇ ਵਿੱਚ। ਫੇਰ ਗੱਲਬਾਤ ਹੋਊਗੀ, ਆਪਾਂ ਇੱਕ ਵਾਰੀ ਕੋਈ ਚੀਜ਼ ਲਾਗੂ ਕਰਾਂਗੇ, ਫੇਰ ਗੱਲ ਹੋਊਗੀ, ਫੇਰ ਲਾਗੂ ਕਰਾਂਗੇ, ਫੇਰ ਗੱਲ ਹੋਊਗੀ। ਹੁਣ ਜਿਵੇਂ ਪੰਜਾਂ ਫਸਲਾਂ ਦੀ ਆਈ ਸੀ, ਇੱਕ ਵਾਰੀ ਆਪਾਂ ਪੰਜਾਂ ਦਾ ਲਾਗੂ ਕਰਦੇ, ਫਿਰ ਸੱਤਾਂ ਦਾ ਕਰਦੇ, ਉਹ ਚੀਜ਼ਾਂ ਸਾਰੀਆਂ ਬਣਨੀਆਂ ਸੀ। ਪਰ ਆਪਾਂ ਜਿਹੜਾ ਹੈਗਾ ਉਸ ਤਰੀਕੇ ਨਾਲ ਨਹੀਂ ਚੱਲਣਾ ਚਾਹੁੰਦੇ, ਤੇ ਉਹਦੇ ਤੇ ਪੰਜਾਬ ਸਰਕਾਰ ਤਾਂ ਸੁੱਤੀ ਪਈ, ਹੁਣ ਤਾਂ ਲੋੜ ਹੀ ਨਹੀਂ, ਹੁਣ ਤਾਂ ਕਰਨਾ ਹੀ ਨਹੀਂ। ਪਹਿਲਾਂ ਉਹ ਕਹਿੰਦੇ ਸੀ ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਉਹਦੇ ਸਾਰੇ ਸਪੋਕਸਮੈਨ ਚੈਨਲ ਤੇ ਆ ਕੇ ਬੱਪੀ ਬਾਦਲ ਜੀ ਕਹਿੰਦੇ ਹੁੰਦੇ ਸੀ ਇਹ ਸਟੇਟ ਸਬਜੈਕਟ ਹੈ, ਕੇਂਦਰ ਦੀ ਹਿੰਮਤ ਕਿਵੇਂ ਪਈ ਇਹਦੇ ਤੇ ਗੱਲ ਕਰਨ ਦੀ, ਅਸੀਂ ਦੇਵਾਂਗੇ ਐਮਐਸਪੀ। ਆ ਕਾਹਲੋਂ ਸਾਹਿਬ ਮੇਰੇ ਨਾਲ ਬਹਿੰਦੇ ਹੁੰਦੇ ਸੀ, ਅਸੀਂ ਇਕੱਠੇ ਬਹਿੰਦੇ, ਇਹ ਵੀ ਕਹਿੰਦੇ ਹੁੰਦੇ ਸੀ ਇਹ ਖੇਤੀ ਸਟੇਟ ਸਬਜੈਕਟ ਹੈ। ਧਾਲੀਵਾਲ ਸਾਹਿਬ ਤੁਸੀਂ ਵੀ ਮੈਨੂੰ ਸਮਝਾਉਂਦੇ ਹੁੰਦੇ ਸੀ ਨਵਜੋਤ ਜੀ, ਤੇ ਆ ਕਿਸਾਨ ਨੇਤਾ ਵੀ, ਤੇ ਇਹਨਾਂ ਨੇ ਆ ਕੇ ਆ ਚੁਟਕੀਆਂ ਮਾਰਤੀਆਂ, ਕਹਿੰਦੇ ਇਹ ਹੈ ਹੀ ਸਟੇਟ ਸਬਜੈਕਟ, ਅਸੀਂ ਦੇਣਾ। ਅਸੀਂ ਫੇਰ ਵੀ ਦੇ ਕੇ ਦਿਖਾਤੀ ਹਰਿਆਣੇ 'ਚ, ਅਸੀਂ ਕਿਹਾ ਚਲੋ ਯਾਰ ਸਟੇਟ ਦਾ ਕੰਮ ਆ, ਸਟੇਟ ਹੀ ਦੇ ਦੂਗੀ। ਹੁਣ ਇਹ ਕਹਿੰਦੇ ਜੀ ਲੈਣੀ ਕੇਂਦਰ ਤੋਂ ਹੈ, ਤੇ ਇਹਨਾਂ ਨੂੰ ਕਾਹਦੇ ਵਾਸਤੇ ਇੰਨੇ ਐਮਐਲਏ ਦਿੱਤਾ ਤੇ ਤਿੰਨ ਫੇਰ ਦੇਤੇ ਇਹਨਾਂ ਨੂੰ ਪਚਾਨਵੇਂ। ਮਤਲਬ ਭੂਆ ਦੇ ਪੁੱਤ ਲੱਗਦੇ ਆ, ਉਹ ਕੱਚ ਚ ਲੈ ਕੇ ਰੱਖੇ ਹੋਏ ਆ। ਨਾ ਇਹ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖਣ, ਨਾ ਤੁਹਾਨੂੰ ਇਹ ਕੋਈ ਐਮਐਸਪੀ ਦੇਣ। ਸਾਰੇ ਥਾਣਿਆਂ ਤੇ ਹਮਲਾ ਹੋਈ ਜਾਂਦਾ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਪੰਜਾਬ ਦੇ ਵਿੱਚ, ਤੇ ਧਰਨੇ ਕੇਂਦਰ ਖਿਲਾਫ। ਕੋਈ ਪੁੱਛੂਗਾ ਨਹੀਂ ਤੁਹਾਡੇ ਤੋਂ। ਜਦੋਂ ਕੇਂਦਰ ਨਾਲ ਗੱਲਬਾਤ ਦੇ ਟੇਬਲ ਤੇ ਬੈਠੋਗੇ, ਉਹ ਕਹਿਣਗੇ ਅਸੀਂ ਤਾਂ ਇਕਤਾਲੀ ਹਜ਼ਾਰ ਕਰੋੜ ਹੁਣੇ ਦਿੱਤਾ ਤੁਹਾਨੂੰ ਐਮਐਸਪੀ ਦਾ, ਤੁਸੀਂ ਕਿਹੜੀ ਐਮਐਸਪੀ ਭਾਲਦੇ ਹੋ ਭਾਈ? ਤੇ ਜਵਾਬ ਕੀ ਹੈ ਤੁਹਾਡੇ ਕੋਲੇ? ਇਹ ਗੱਲਾਂ ਦੇਖੋ, ਡੱਲੇਵਾਲ ਸਾਹਿਬ ਦੀ ਸਿਹਤ ਪਹਿਲਾਂ ਜ਼ਰੂਰੀ ਹੈ। ਮੈਂ ਵਿਵਾਦ 'ਚ ਪੈਣਾ ਨਹੀਂ ਚਾਹੁੰਦਾ ਸੀ। ਔਰ ਮਾਣਯੋਗ ਸੁਪਰੀਮ ਕੋਰਟ ਨੇ ਜਿਹੜੀ ਗੱਲ ਕਹੀ ਆ, ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਕੀਤੀ ਆ, ਬਿਨਾਂ ਉਹਨਾਂ ਦੇ ਟੈਸਟਾਂ। ਮੈਂ ਨਹੀਂ ਕਿਹਾ, ਮਾਣਯੋਗ ਸੁਪਰੀਮ ਕੋਰਟ ਦੀ ਟਿੱਪਣੀ ਆ, ਬਿਨਾਂ ਟੈਸਟਾਂ ਤੋਂ ਬੁਲੇਟਿਨ ਜਾਰੀ ਕਿਵੇਂ ਹੋਇਆ? ਉਹਦੇ ਤੇ ਪੰਜਾਬ ਸਰਕਾਰ ਨੇ ਕੋਈ ਗੰਭੀਰਤਾ ਨਹੀਂ ਦਿਖਾਈ। ਤਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਬਿਲਕੁਲ ਚਿੰਤਤ ਨਹੀਂ, ਗਿਰਜਾਂ ਵਾਲਾ ਵਿਹਾਰ ਹੈ ਪੰਜਾਬ ਸਰਕਾਰ ਦਾ।
ਇਹ ਬਿਲਕੁਲ ਸਹੀ ਕਿਹਾ ਜਾਖੜ ਸਾਹਿਬ ਨੇ।
ਠੀਕ ਹੈ। ਅੱਛਾ ਕੁਲਦੀਪ ਜੀ, ਇੱਕ ਜਿਹੜਾ ਤੁਹਾਡਾ ਉਲਾਂਭਾ ਮਿਹਣਾ ਵਾਰ-ਵਾਰ ਮੈਂ ਸ਼ੁਰੂਆਤ ਤੋਂ ਸੁਣ ਰਿਹਾ ਵੀ ਇਹਨਾਂ ਨੂੰ ਪਚਾਨਵੇਂ ਐਮਐਲਏ ਕਿਵੇਂ ਦੇਤੇ, ਕਿਵੇਂ ਦੇਤੇ। ਦੇਖੋ, ਸਾਡੇ ਨਾਲ ਕਿਵੇਂ ਹੋ ਸਕਦਾ ਹੈ, ਜਾਂ ਮਤਲਬ ਜਸਕਰਨ ਕਾਹਲੋਂ ਹੋਰਾਂ ਨਾਲ ਜਾਂ ਭੰਗੂ ਹੋਰਾਂ ਨਾਲ ਕਿਵੇਂ ਹੋ ਸਕਦਾ? ਚਲੋ ਬੱਬੀ ਬਾਦਲ ਹੋਰਾਂ ਨਾਲ ਤਾਂ ਹੋ ਸਕਦਾ, ਜਾਂ ਉਹਨਾਂ ਲੋਕਾਂ ਨਾਲ ਹੋ ਸਕਦਾ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਜਾਂ ਫਿਰ ਕੋਈ ਜਿਹੜੀ ਵਿੱਚੋਂ ਕੋਈ ਚੀਜ਼ ਹੈ ਜਿਹਤੇ ਇਲਜ਼ਾਮ ਲੱਗਦੇ ਆ ਘਪਲੇ ਘਟਾਲੇ ਕਰਦੇ, ਜਾਂ ਉਹਦੇ ਤੇ ਹੋ ਸਕਦਾ। ਹੁਣ ਮੈਂ ਤਾਂ ਲੋਕਾਂ ਨੂੰ ਨਹੀਂ ਕਿਹਾ ਵੀ ਆਪ ਵਾਲਿਆਂ ਨੂੰ ਵੋਟਾਂ ਪਾਓ। ਜਿਹੜੇ ਹੁਣ ਬੀਜੇਪੀ ਵਾਲੇ ਜਿੱਤੇ ਐ ਐਮਸੀ ਚੋਣਾਂ ਦੇ ਵਿੱਚ, ਮੈਂ ਉੱਥੇ ਨਹੀਂ ਲੋਕਾਂ ਨੂੰ ਕਿਹਾ ਵੀ ਭਾਈ ਬੀਜੇਪੀ ਵਾਲਿਆਂ ਨੂੰ ਕਰ ਦਿਓ।
ਸੁਣੋ,
ਜੇ ਮੇਰੇ ਕਹਿਣ ਤੇ ਇੰਨਾ ਕੁਝ ਚੱਲਦਾ ਹੈ ਤੇ ਮੈਨੂੰ ਲੱਗਦਾ ਵੀ ਓਵਰਨਾਈਟ ਬਹੁਤ ਕੁਝ ਚੇਂਜ ਹੋ ਸਕਦਾ ਮੇਰੀ ਲਾਈਫ ਦੇ ਵਿੱਚ।
ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਕਿਹਾ, ਹੁਣ ਸੁਣ ਲਿਓ ਤੁਸੀਂ, ਬਹੁਤ ਅੱਛਾ ਮੌਕਾ ਦੇਤਾ ਮੈਨੂੰ, ਤੁਹਾਡਾ ਧੰਨਵਾਦ ਹੈ ਇਸ ਗੱਲ ਲਈ। ਦੇਖੋ, ਇੱਕ ਸਿੰਪਲ ਜੀ ਕੁਐਸਚਨ ਹੈ। ਇਹ ਕਿਸਾਨ ਜਥੇਬੰਦੀਆਂ ਨੇ ਹਰ ਇਲੈਕਸ਼ਨ 'ਚ ਸਾਡਾ ਵਿਰੋਧ ਕੀਤਾ। ਇਹ ਕਹਿੰਦੇ ਭਾਜਪਾ ਨੂੰ ਵੋਟ ਨਾ ਪਾਇਓ। ਇਹਨਾਂ ਨੇ ਜਦੋਂ ਦੂਜਿਆਂ ਨੂੰ ਜਿਨ੍ਹਾਂ ਨੂੰ ਵੋਟ ਪਾ ਕੇ ਜਿਤਾਇਆ, ਉਹ ਇਹਨਾਂ ਨਾਲ ਠੱਗੀ ਮਾਰ ਗਏ, ਤੇ ਹੁਣ ਜਿਹੜਾ ਐਮਐਸਪੀ ਲੈਣ ਭਾਜਪਾ ਕੋਲੇ ਜਾਣਾ, ਇਹ ਕਿਹੜੇ ਪਾਸੇ ਦਾ ਅਖਲਾਕ ਹੈ ਜੀ? ਤੁਸੀਂ ਜਿਨ੍ਹਾਂ ਨੂੰ ਵੋਟ ਪਵਾਈ ਹੈ ਸਾਡੇ ਵਿਰੋਧ 'ਚ, ਪਹਿਲਾਂ ਉਹਨਾਂ ਨੂੰ ਤਾਂ ਕਹੋ।
ਨਹੀਂ ਕੁਲਦੀਪ ਜੀ, ਕੁਲਦੀਪ ਜੀ ਚਲੋ ਇੱਕ ਮਿੰਟ, ਗੱਲ ਇਹ ਹੈ ਵੀ ਬੀਜੇਪੀ ਦਾ ਰਾਜ ਹੋ ਗਿਆ ਮੁਲਕ ਤੇ, ਉਹ ਬੀਜੇਪੀ ਕੋਲ ਥੋੜੀ ਜਾ ਰਹੇ ਆ, ਸਰਕਾਰ ਕੋਲੇ ਜਾ ਰਹੇ ਆ ਨਾ।
ਨਹੀਂ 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 ਨਹੀਂ, ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰ ਰਿਹਾ ਜਨਾਬ ਮੈਂ, ਮੈਨੂੰ ਪੰਜਾਬ ਦੀ ਗੱਲ ਕਰੋ, ਦੇਸ਼ ਦੀ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਕਹਿੰਦੇ ਆ ਵੀ ਬੀਜੇਪੀ ਦਾ ਵਿਰੋਧ ਕਰਕੇ ਬੀਜੇਪੀ,
ਸਾਨੂੰ ਜਿਹੜੇ ਇੱਥੇ ਬੈਠੇ ਆ ਜਿਨ੍ਹਾਂ ਨੇ ਵਿਰੋਧ ਕੀਤਾ, ਉਹ ਪੰਜਾਬ ਦੇ ਬਾਸ਼ਿੰਦੇ ਨੇ।
ਨਹੀਂ, ਵਿਰੋਧ ਤਾਂ ਕੇਂਦਰ ਸਰਕਾਰ ਦੇ ਖਿਲਾਫ ਹੈ, ਨਹੀਂ ਪੰਜਾਬ ਸਰਕਾਰ ਦੇ।
ਪੰਜਾਬ ਦੀ ਗੱਲ ਕਰੋ। ਸਾਨੂੰ ਪੰਜਾਬ 'ਚ ਘੇਰਿਆ, ਸਾਡੇ ਘਰ ਘੇਰੇ, ਸਾਡੇ ਸਾਡੇ ਬੱਚਿਆਂ ਤੇ ਹਮਲੇ ਕੀਤੇ, ਪਰਿਵਾਰਾਂ ਤੇ ਹਮਲੇ ਕੀਤੇ। ਮੈਂ ਭੀੜ ਤੰਤਰ ਕਹਿੰਦਾ ਰਿਹਾ ਉਦੋਂ।
ਨਹੀਂ ਨਹੀਂ, ਮੈਂ ਗੱਲ ਕਹਿ ਰਿਹਾ, ਮੰਗਾ ਮੰਗਾ ਤਾਂ ਕੇਂਦਰ ਦੇ ਨਾਲ ਨੇ ਨਾ, ਮੰਗਾਂ ਤਾਂ ਪੰਜਾਬ ਤੋਂ ਨਹੀਂ ਹੈਗੀਆਂ।
ਸਾਡੀ ਤਾਂ ਲੜਾਈ ਰਹੀ ਐਡੀ ਵੱਡੀ। ਨਹੀਂ ਨਹੀਂ ਨਹੀਂ, ਤੇ ਉਹਦੇ ਮੰਗਾਂ ਉਹਦੇ ਜਦੋਂ ਕਹਿੰਦੇ ਸੀ ਖੇਤੀ ਸਟੇਟ ਸਬਜੈਕਟ ਆ, ਉਹਦੇ ਮੰਗਾਂ ਕਿਹਦੀਆਂ ਸੀ ਜਨਾਬ?
ਹੂੰ
ਆ ਵੀਡੀਓ ਪਿਆ, ਕੱਢ ਕੇ ਦਿਖਾਓਗਾ ਮੈਨੂੰ। ਖੇਤੀ ਸਟੇਟ ਸਬਜੈਕਟ ਹੈ, ਬੱਬੀ ਬਾਦਲ ਜੀ ਕਹਿੰਦੇ ਸੀ, ਤੁਸੀਂ ਵੀ ਕਹਿੰਦੇ ਸੀ, ਕਿਸਾਨ ਆਗੂ ਕਹਿੰਦੇ ਸੀ, ਕਾਹਲੋਂ ਸਾਹਿਬ ਕਹਿੰਦੇ ਸੀ।
ਸਾਰੇ ਕਹਿੰਦੇ ਆ, ਅੱਜ ਵੀ ਕਹਿੰਦੇ ਆ।
ਉਦੋਂ ਹੀ ਤਾਂ ਚੁਟਕੀਆਂ ਵੱਜੀਆਂ ਸੀ, ਆ ਚੁਟਕੀਆਂ ਉਦੋਂ ਹੀ ਵੱਜੀਆਂ ਸੀ, ਉਦੋਂ ਹੀ ਆ ਧੋਖਾ ਹੋਇਆ ਸੀ।
ਹੂੰ ਹੂੰ ਹੂੰ
ਇਹਨਾਂ ਨੂੰ ਕੌਣ ਪੁੱਛੂਗਾ ਭਾਈ?
ਹੂੰ
ਇਹਨਾਂ ਤੋਂ ਲੈਣਾ ਨਹੀਂ ਹੁਣ ਐਮਐਸਪੀ, ਅਸੀਂ ਤਾਂ ਦੇ ਕੇ ਦਿਖਾਤਾ ਹਰਿਆਣੇ 'ਚ। ਦੇਖੋ, ਪਹਿਲੀ ਚੀਜ਼ ਤਾਂ ਉਹ ਮੁੱਕਰ ਗਏ ਇਸ ਗੱਲ ਤੋਂ, ਜਿਵੇਂ ਕਾਂਗਰਸ ਵਾਲੇ ਮੁੱਕਰ ਗਏ ਵੀ ਖੇਤੀ ਸਟੇਟ ਸਬਜੈਕਟ, ਇਹ ਤਾਂ ਸਾਰੇ ਹੀ ਕਹਿੰਦੇ ਰਹੇ ਆ। ਉਵੇਂ ਭੰਗੂ ਸਾਹਿਬ ਕਹਿੰਦੇ ਅਸੀਂ ਤਾਂ ਵਿਰੋਧ ਹੀ ਨਹੀਂ ਕੀਤਾ। ਕਾਂਗਰਸ ਸਾਡਾ ਜਿੰਨਾ ਭਾਜਪਾ ਦਾ ਵਿਰੋਧ ਕੀਤਾ, ਤੁਸੀਂ ਸਾਰੀਆਂ ਕਿਸਾਨ
ਕੇਂਦਰ ਨਾਲੋਂ ਹਰਿਆਣੇ ਨੇ ਜਿਹੜੀ ਫਸਲਾਂ ਵੱਧ ਜੋੜਤੀ ਐਮਐਸਪੀ ਲਈ, ਉਹ ਉਹ ਵੀ ਗੱਲ ਕੀਤੀ।
ਉਹ ਉਹ ਦੇਖੋ, ਉਹ ਸਟੇਟ ਕੋਲੇ ਅਧਿਕਾਰ ਆ, ਕਿਸੇ ਨੂੰ ਵੀ ਹੋਰ ਦੇ ਸਕਦੀ ਆ ਉਹ।
ਹੂੰ
ਇਹ ਕੋਈ ਉਹ ਤੋਂ ਖੋਹ ਦੇਣਾ ਵੱਧ ਦੇਣਾ ਕੋਈ ਉਹ ਥੋੜੀ ਹੈ, ਕਿਸੇ ਨੂੰ ਵੀ ਹੋਰ ਦੇ ਸਕਦੀ ਹੈ।
ਹੂੰ ਹੂੰ
ਜਦੋਂ ਮੈਂ ਕਹੀ ਜਾਂਦਾ ਵੀ ਉਹ ਤਾਂ ਉਹਨਾਂ ਨੇ ਆਪਦੇ ਬਜਟ ਚੋਂ ਜਿਹਨੂੰ ਮਰਜ਼ੀ ਦੇਣ, ਪੰਜਾਬ ਸਰਕਾਰ ਹੱਥ ਖੜੇ ਕਰ ਗਈ, ਤੁਸੀਂ ਵੋਟਾਂ ਪਾਈਆਂ ਯਾਰ ਉਸ ਗੱਲ ਤੇ, ਐਮਐਲਏ ਦਿੱਤੇ ਆ, ਅੱਜ ਵੀ ਦਿੱਤੇ ਆ, ਉਹਦੀ ਕੋਈ ਗੱਲ ਨਹੀਂ ਕਰਦੇ ਤੁਸੀਂ।
ਹੂੰ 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 ਹੂੰ
ਤੇ ਅੱਜ ਤੁਸੀਂ ਇਸ ਗੱਲ ਦਾ ਵੀ ਕਹੀ ਜਾਂਦੇ ਵੀ ਅਸੀਂ ਤਾਂ ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਘੇਰਿਆ।
ਚਲੋ ਠੀਕ ਠੀਕ ਠੀਕ।